ਕਰ ਸਕਦਾ ਕਿ ਇੰਨਾ ਖਰਚਾ ਇਹਨਾਂ ਦੇ ਉੱਤੇ ਹੋਵੇ। ਤੇ ਜਿਹੜੇ ਬੰਦਿਆਂ ਨੇ ਦਿੱਲੀ ਦੇ ਰਾਜ ਦਾ ਭੱਠਾ ਬਿਠਾਤਾ ਤੇ ਉਹਨਾਂ ਨੂੰ ਇੱਥੇ ਆ ਕੇ ਸਲਾਹਕਾਰ ਲਗਾ ਦੇਣਾ ਤੇ ਇੱਥੇ ਹਸਪੀਟਲ ਜਾਣਾ ਬੰਦ ਕਰ ਦੇਣਾ, ਤੇ ਅਮਿਤ ਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਬੋਲ ਰਹੇ ਹੈ, ਭਿੰਡਰਾਂ ਵਾਲਿਆਂ ਦੇ ਖਿਲਾਫ ਬੋਲ ਰਹੇ ਹੈ। ਜੇ ਅਸੀਂ ਗਾਂਧੀ ਦੇ ਖਿਲਾਫ ਬੋਲੀਏ ਜਾਂ ਪਟੇਲ ਦੇ ਖਿਲਾਫ ਬੋਲੀਏ, ਫਿਰ ਬਹੁ ਗਿਣਤੀ ਹਿੰਦੂ ਨੂੰ ਕਿਵੇਂ ਮਹਿਸੂਸ ਹੋਊਗਾ ਕਿ ਇਹ ਸਿੱਖ ਸਾਡੇ ਜਿਹੜੇ ਹੀਰੋ ਹੈ ਉਹਨਾਂ ਦੇ ਖਿਲਾਫ ਗੱਲ ਕਰ ਰਹੇ ਹੈ? ਤੇ ਇਹਦੇ ਬਾਰੇ ਕਿਸੇ ਵੀ ਹਿੰਦੂ ਦਾ ਬਿਆਨ ਨਹੀਂ ਆਇਆ ਕਿ ਇਹ ਬਹੁਤ ਮਾੜੀ ਗੱਲ ਕੀਤੀ ਹੈ ਕਿ ਅਮਿਤ ਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਲਿਖਿਆ ਹੈ, ਕਿਹਾ ਕਿ ਅਸੀਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਦੇ ਦਿੱਤਾ ਹੈਗਾ। ਮੇਰਾ ਮਤਲਬ ਹੈ, ਅਮਿਤ ਸ਼ਾਹ ਨੇ ਮੋਦੀ ਨੂੰ ਯੱਬ ਪਾਤਾ ਕਿ ਬਾਹਰ ਜਾਣ ਜੋਗਾ ਨਹੀਂ ਛੱਡਿਆ, ਉੱਥੇ ਸਿੱਖਾਂ ਨੇ ਮੁਜ਼ਾਹਰੇ ਕਰਨੇ ਹੈ। ਕਿਉਂ ਕਰਕੇ ਸਿੱਖ ਕਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਹੈਗੇ।